ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਫਗਵਾੜਾ ਵੱਲੋਂ ਮਹੀਨੇ ਦੇ ਹਰ ਜੇਠੇ ਸੋਮਵਾਰ ਨੂੰ ਸਰਾਏ ਰੋਡ ਤੇ ਸਥਿਤ ਸ਼ਨੀ ਮੰਦਿਰ ਵਿਖੇ ਆਉਣ ਜਾਣ ਵਾਲੇ ਰਾਹਗੀਰਾਂ ਲਈ ਲੰਗਰ ਲਗਾਇਆ ਜਾਂਦਾ ਹੈ ਤੇ ਉਸੇ ਲੜੀ ਦੇ ਤਹਿਤ ਅੱਜ ਫਿਰ ਮਹੀਨੇ ਦੇ ਜੇਠੇ ਸੋਮਵਾਰ ਨੂੰ ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਫਗਵਾੜਾ ਵੱਲੋਂ ਲੰਗਰ ਲਗਾਇਆ ਗਿਆ, ਜਿੱਥੇ ਕਿ ਸੇਵਾਦਾਰਾਂ ਦੇ ਵੱਲੋਂ ਬੜੀ ਹੀ ਸਤਿਕਾਰ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਲੰਗਰ ਛਕਾਇਆ। ਇਸ ਮੌਕੇ ਜੀਵਨ ਜੋਤੀ, ਸੁਭਾਸ਼ ਕਪੂਰ ਤੇ ਸਚਿਨ ਸ਼ਰਮਾ, ਰੋਹਿਤ ਭਾਰਤੀ, ਸਨੀ ਧੀਮਾਨ ਤੇ ਸੁਭਾਸ਼ ਧੀਮਾਨ, ਸੁਰਿੰਦਰ ਧੀਮਾਨ ਤੇ ਮੁਨੀਸ਼ ਕੁਮਾਰ ਤੇ ਗੁਰੂਦੱਤ ਕਪੂਰ ਆਦਿ ਹਾਜ਼ਰ ਸਨ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ। ਸਾਰਿਆਂ ਨੂੰ ਜੈ ਸ਼ੰਕਰ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆਈ ਸੰਗਤ ਦਾ ਬਹੁਤ ਬਹੁਤ ਕਰਦਾ ਜੀ ਮੈਂ। ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਫਗਵਾੜਾ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਜੇਠੇ ਸੋਮਵਾਰ ਲੰਗਰ ਲਾਇਆ ਜਾਂਦਾ ਹੈ। ਉਸੇ ਲੜੀ ਦੇ ਉਪਲਕਸ਼ ਵਿੱਚ ਅੱਜ ਜੇਠੇ ਸੋਮਵਾਰ ਵਿੱਚ ਅਸੀਂ ਲੰਗਰ ਲਾ ਰਹੇ ਹਾਂ ਤੇ ਉਹ ਹਰ ਮਹੀਨੇ ਇਹ ਜੇਠੇ ਸੋਮਵਾਰ ਲੰਗਰ ਲੱਗਦਾ ਆ ਤੇ ਬਾਕੀ ਬਾਬੇ ਦੀ ਕਿਰਪਾ ਨਾਲ ਜੇ ਚੱਲੀ ਜਾਂਦਾ, ਚੱਲੀ ਜਾਂਦਾ ਜੀ, ਬਾਬੇ ਦੀ ਕਿਰਪਾ ਜੀ।